ਲਓ ਜੀ ਬਾਈ, ਹੈੱਡ ਵਾਲੇ ਪੁਲ ਪਰ ਦੇਖੋ ਤੇ ਰੋਟੀ ਨੇ ਕਿੱਥੇ ਗੇਰਿਆ। ਬੱਲਾ ਬੱਲਾ, ਉਰੇ ਪਾਣੀ ਕਿੱਥੇ ਤੇ ਆ ਗਿਆ ਇੰਨਾ ਪੁਲ ਪਰ ਬਾਈ? ਫੁੱਲ ਹੈਵੀ ਮੀਂਹ, ਬੱਲਾ ਬੱਲਾ। ਆਹ ਰੋਟੀ, ਕਿਆ ਹੋ ਗਿਆ? ਉਹ ਬੱਲੇ ਬੱਲੇ, ਉਰੇ ਕਿਆ ਹੋ ਗਿਆ? ਉਰੇ ਨਦੀ ਉਹ ਆ ਗਈ। ਉਹ ਰੋਟੀ ਬੰਦ ਨਾ ਕਰ ਲਈ, ਸਟਾਰਟ ਨਹੀਂ ਹੋਣਾ ਕਿ ਪਾਣੀ ਲੱਗ ਗਿਆ? ਉਹ ਬੰਦਾ ਬੋਟ ਛੱਡ ਕੇ ਹੀ ਭੱਜ ਗਿਆ। ਬੱਲੇ ਬੱਲੇ, ਆਹ ਸਾਈਡ ਦਾ ਬਾਈ ਡਰੇਨ ਵਾਲਾ ਹੀ ਕੰਮ ਹੋਇਆ ਪਹਿਲਾਂ। ਇਹ ਸਤਲੁਜ ਦਾ ਪਾਣੀ ਹੈ ਬਾਈ ਚੱਲਦਾ, ਆਪਣਾ ਚੱਲਦਾ ਉਰੇ ਪਾਣੀ ਲੈ। ਲੋ ਜੀ ਬਾਈ, ਮਾੜੀ ਕਿਸਮਤ, ਪਲੱਗ ਨੂੰ ਪਾਣੀ ਲੱਗ ਗਿਆ। ਰੋਟੀ ਚੈੱਕ ਕਰੂਗਾ, ਆਉਣਾ ਜਾਣਾ ਵੀ ਔਖਾ ਹੋ ਗਿਆ। ਪਾਣੀ ਵੱਧਦਾ ਹੀ ਜਾਂਦਾ ਬਾਈ, ਜੂ ਜੂ ਗਾਹਾਂ ਜਾਂਦੇ। ਥੋੜੀ ਥਾਂ ਤਾਂ ਪੈਰ ਡੁੱਬ ਗਏ, ਡੁੱਬ ਗਏ ਉਰੇ ਪੈਰ ਹੈਂ। ਲੈ। ਹਵੇਲੀ ਗੁਰਦੁਆਰੇ ਮੂਹਰੇ ਦੇਖੋ ਬਾਈ ਕਿਹੜੇ ਹਿਸਾਬ ਨਾਲ ਪਾਣੀ ਹੈ। ਉਹ ਉਰੇ ਪਾਣੀ ਕਿੱਥੇ ਰਹਿ ਗਿਆ ਇੰਨਾ? ਉਰੇ ਬਾਈ ਬੇਲਾ ਚੌਂਕ ਦੇਖੋ ਪਾਣੀ ਕਿਹੜੇ ਹਿਸਾਬ ਨਾਲ ਚੱਲਦਾ। ਸਾਰੇ Ropar ਸ਼ਹਿਰ ਦਾ ਪਾਣੀ ਉਰੇ ਨੂੰ ਆਉਂਦਾ ਦੇਖੋ ਬਾਈ। ਬੱਲਾ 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 ਬੱਲਾ, ਡੁੱਬ ਗਿਆ ਬੇਲਾ ਚੌਂਕ ਬਾਈ। ਲੈ ਨਦੀ ਵਾਂਗਣ ਪਾਣੀ ਚੱਲਦਾ ਬਾਈ ਲਾਗ ਲਾਗ ਦੇਖੋ। ਲੈ ਕਿਆ ਕਰੂ ਬੰਦਾ ਉਰੇ? ਇੱਧਰ ਨੂੰ ਵੀ ਤੁਹਾਨੂੰ ਦਿਖਾਉਂਦੇ ਬਾਈ। Ropar ਦਾ ਤਾਂ ਬਹੁਤ ਬੁਰਾ ਹਾਲ ਹੋ ਜਾਂਦਾ ਬਾਈ ਜਦ ਮੀਂਹ ਪੈਂਦਾ। ਲੈ ਇੱਧਰ ਨੂੰ ਵੀ ਬਾਈ ਪਾਣੀ, ਉਹ ਪਾਣੀ ਸੜਕਾਂ ਪਰ। ਉਹ ਲਾਗ ਪਰ ਦੇਖੋ ਬਾਈ ਜੀ, ਨਦੀ ਚੱਲਦੀ ਹੁੰਦੀ, ਉਹ ਕੰਮ ਹੋਇਆ ਪਿਆ। ਫੁੱਲ ਹੈਵੀ ਮੀਂਹ ਹੈ। ਆ ਲੈ, ਆਹ ਸਾਈਡ ਦਾ ਬਾਈ ਡਰੇਨ ਵਾਲਾ ਹੀ ਕੰਮ ਹੋਇਆ ਪਹਿਲਾਂ। ਇਹ ਸਤਲੁਜ ਦਾ ਪਾਣੀ ਹੈ ਬਾਈ ਚੱਲਦਾ, ਆਪਣਾ ਚੱਲਦਾ ਉਰੇ ਪਾਣੀ ਲੈ। ਆਹ ਰੋਟੀ, ਕਿਆ ਹੋ ਗਿਆ? ਦੇਖੀ ਮੂਹਰੇ ਗੱਡੀ ਬਾਈ, ਸਾਡਾ ਮੋਟਰਸਾਈਕਲ ਦੇਖੋ ਇੱਧਰ। ਉਹ ਇੱਥੇ ਨਦੀ ਉਹ ਆ ਗਈ। ਬੱਲਾ ਬੱਲਾ, ਉਹ ਬੋਟ 'ਚ ਪਾਣੀ ਪੈ ਗਿਆ, ਦੇਖ ਕੇ ਗੱਡੀ ਉਰੇ ਨੂੰ ਸਾਹਮਣੇ ਮੂਹਰੇ ਮੋਟਰਸਾਈਕਲ ਵਾ। ਉਹ ਬੱਲੇ ਬੱਲੇ, ਉਰੇ ਕਿਆ ਹੋ ਗਿਆ? ਉਰੇ ਨਦੀ ਉਹ ਆ ਗਈ। ਉਹ ਰੋਟੀ ਬੰਦ ਨਾ ਕਰ ਲਈ, ਸਟਾਰਟ ਨਹੀਂ ਹੋਣਾ ਕਿ ਪਾਣੀ ਲੱਗ ਗਿਆ? ਉਹ ਬੰਦਾ ਬੋਟ ਛੱਡ ਕੇ ਹੀ ਭੱਜ ਗਿਆ। ਬੱਲੇ ਬੱਲੇ, ਕਿਹੜੇ ਹਿਸਾਬ ਨਾਲ ਪਾਣੀ। ਉਹ ਕਿਆ ਕਰਦਾ?
ਇੱਥੇ ਟੋਆ ਦੇਖੀ ਬੱਲਾ।
ਇਹ ਉਹ ਤਾਂ ਮੂਹਰੇ ਹੱਥ ਦੀ ਚੱਕ ਮਾੜੀ।
ਉਹ ਇੰਨਾ ਪਾਣੀ ਕਿੱਥੇ ਤੇ ਆ ਗਿਆ? ਬੱਲੇ ਬੱਲੇ ਬਾਈ, ਕਿਹੜੇ ਹਿਸਾਬ ਨਾਲ ਪਾਣੀ ਸਾਰੀ ਸੜਕ ਪਰੇ। ਉਹ ਇਹ ਪਾਣੀ ਕਿੱਥੇ ਤੇ ਆ ਗਿਆ ਇੰਨਾ?
ਪਤਾ ਨਹੀਂ।
ਬੱਲਾ ਬੱਲਾ ਬਾਈ, ਕਿਹੜੇ ਹਿਸਾਬ ਨਾਲ ਪਾਣੀ ਹੈ। ਪੂਰੇ Ropar 'ਚ ਪਾਣੀ ਹੈ। ਮੀਂਹ ਨੇ ਵੀ ਵਧੀਆ ਪੈ ਲਿਆ। Ropar 'ਚ ਬਹੁਤ ਜ਼ਿਆਦਾ ਬਾਈ ਹੈਵੀ ਰੇਨ ਹੈ। ਆ ਸਤਲੁਜ ਕੋਲ ਨੂੰ ਲੰਘਣ ਲੱਗੇ ਤੇ ਉਰੇ ਵੀ ਦੇਖੋ ਕਿਹੜੇ ਹਿਸਾਬ ਨਾਲ ਪਾਣੀ ਹੈ। ਲਓ ਜੀ ਬਾਈ, ਹੈੱਡ ਵਾਲੇ ਪੁਲ ਪਾ ਵੀ ਦੇਖੋ ਕਿਹੜੇ ਹਿਸਾਬ ਨਾਲ ਪਾਣੀ ਖੜਾ ਹੈ। ਬੱਲਾ ਬੱਲਾ, ਥੱਲੇ ਦੇਖੀ ਓਏ ਧਿਆਨ ਗਿਲ। ਬੱਲਾ ਬੱਲਾ,
ਉਹ ਪਾਣੀ ਆ ਗਿਆ।
ਇਹ ਉਰੇ ਕਿੱਥੇ ਦੇ ਪਾਣੀ ਆ ਗਿਆ ਇੰਨਾ? ਉੱਪਰ ਤੇ ਪਾਣੀ ਆ ਗਿਆ ਪਹਾੜੀਆਂ ਦਾ।
ਉੱਪਰ ਤੇ ਆਉਣਾ ਪਾਣੀ ਉੱਪਰ ਤੇ। ਉਹ ਦੇਖ।
ਲਓ ਜੀ ਬਾਈ, ਹੈੱਡ ਵਾਲੇ ਪੁਲ ਪਾ ਦੇਖੋ ਤੇ ਰੋਟੀ ਨੇ ਕਿੱਥੇ ਗੇਰਿਆ। ਬੱਲਾ ਬੱਲਾ, ਉਰੇ ਪਾਣੀ ਕਿੱਥੇ ਤੇ ਆ ਗਿਆ ਇੰਨਾ ਪੁਲ ਪਰ? ਬਾਈ ਫੁੱਲ ਹੈਵੀ ਮੀਂਹ, ਬੱਲਾ ਬੱਲਾ।
ਪਾਣੀ ਆ ਬਾਈ, ਗਰਮੀ ਬਹੁਤ ਆ।
ਤੂੰ ਬਾਈ ਸਕੂਟਰ ਵਾਲਾ ਦੇਖੋ ਕਿਆ ਬਣਿਆ ਬਾਰੇ। ਜੇ ਬੰਦਾ ਹੌਲੀ ਕਰੂੰਗਾ ਤਾਂ ਬੰਦ ਹੋਣ ਦਾ ਵੀ ਰਿਸਕ ਹੈ। ਬਾਈ ਪਾਣੀ ਦੇਖੋ ਕਿਹੜੇ ਹਿਸਾਬ ਨਾਲ ਆ ਪੁਲ ਪਰ। ਮਤਲਬ ਪਾਣੀ ਪਹਾੜਾਂ ਦਾ ਉੱਪਰ ਤੇ ਬਾਈ ਜ਼ਿਆਦਾ ਆ ਜਾਂਦਾ, ਲਾਂਘਾ ਹੈ ਨਹੀਂ, ਛੋਟੇ ਛੋਟੇ ਮੋਗੇ, ਉਹਦੇ ਕਰਕੇ ਜ਼ਿਆਦਾ ਪਾਣੀ ਹੋ ਗਿਆ। ਸਾਰੇ ਪੁਲ ਪਰੇ ਪਾਣੀ ਖੜ ਜਾਂਦਾ ਹੈ। ਲੈ
ਬਹੁਤ ਮੀਂਹ ਪੈ ਰਿਹਾ ਬਾਈ,
ਲੈ ਰੋੜੀ, ਕਿੰਨਾ ਕੁ ਪੈ ਲਿਆ? ਚੰਗਾ ਮੀਂਹ ਪੈ ਲਿਆ ਬਾਈ ਜਿਹਨੂੰ ਕਹਿੰਦੇ ਆ। ਲੈ ਬੱਲੇ ਬੱਲੇ, ਅੱਧੇ ਤੱਕ ਪੁਲ ਤੱਕ ਬਾਈ ਪਾਣੀ ਫੁੱਲ ਖੜਾ ਪਿੱਛੇ। ਲਓ ਜੀ ਬਾਈ, ਪਿੰਡਾਂ ਤੇ ਕਰਦੇ ਆ ਮੀਂਹ ਤਾਂ ਸ਼ਹਿਰ ਮਾ ਪਤਾ ਲੱਗਦਾ ਕਿ ਵੀ ਪੈਂਦਾ ਏ, ਕਿਹੜੇ ਹਿਸਾਬ ਨਾਲ ਪਾਣੀ। ਬੱਲਾ, ਬੇਲਾ ਚੌਂਕ ਦਾ ਹਾਲ ਦੇਖੋ,
ਬਹੁਤ ਬੁਰਾ ਹਾਲ ਆ ਬਾਈ।
ਭਿੱਜ ਗਏ ਉਰੇ ਵੀ ਜਿਹੜੇ ਹੈਗੇ ਸਾਰੇ ਬਾਈ। ਦੇਖ ਕੇ ਕਰਦੀ, ਉਰੇ ਮੀਂਹ ਬਹੁਤ ਹੈ ਬਾਈ। ਉਹ ਬਾਪੂ ਦੇਖੀ, ਚੱਲ ਬਾਈ। ਲਓ ਜੀ ਬਾਈ, ਗਰਲ ਸਕੂਲ ਮੂਹਰੇ ਵੀ ਪਾਣੀ ਪੂਰਾ ਖੜਾ ਏ। ਰੋਟੀ ਕਹਿੰਦਾ ਪਿੰਡ ਨੂੰ ਜ਼ਿਆਦਾ ਏ। ਹਾਂ, ਗਰਲ ਸਕੂਲ ਚ ਜਾਂਦਾ ਬਾਈ ਸਾਰਾ ਪਾਣੀ ਦੇਖੋ Ropar ਦਾ। ਇਹ ਸਾਈਡ ਨੂੰ ਨੀਵਾਂ ਏ। ਇੱਥੇ ਕੰਧ ਵੀ ਪਹਿਲਾਂ ਤਾਂ ਹੀ ਟੁੱਟੀ ਆ ਪਾਣੀ ਗੱਲ ਤੁਹਾਨੂੰ ਦਿਖਾਉਂਦੇ ਜਿੱਥੇ ਕੰਧ ਟੁੱਟੀ ਸੀ। ਇਹ ਇੱਥੇ ਨੂੰ ਲੰਘਿਆ ਬਾਈ ਸਾਰਾ ਪਾਣੀ ਆ ਦੇਖੋ, ਆ ਕੰਧ ਤਾਂ ਹੀ ਟੁੱਟੀ ਆ। ਹਵੇਲੀ ਗੁਰਦੁਆਰੇ ਮੂਹਰੇ ਦੇਖੋ ਬਾਈ ਕਿਹੜੇ ਹਿਸਾਬ ਨਾਲ ਪਾਣੀ ਹੈ। ਉਹ ਉਰੇ ਪਾਣੀ ਕਿੱਥੇ ਰਹਿ ਗਿਆ ਇੰਨਾ? ਹੌਲੀ ਹੌਲੀ ਬਾਈ, ਉਰੇ ਬਹੁਤ ਪਾਣੀ ਆ ਗਿਆ, ਪਤਾ ਨਹੀਂ ਕਿੱਥੇ ਤੇ ਆ ਗਿਆ। ਹਵੇਲੀ ਦੇਖੋ, ਬਾਬਾ ਪਿਓ ਗਿਆ ਬਾਈ। ਉਰੇ ਵੀ ਮੋਟਰਸਾਈਕਲ ਬੰਦ ਹੋਣੇ ਵਾਲਾ ਖਤਰਾ ਹੀ ਹੈ।
ਪੂਰੇ ਪਾਣੀ ਕਿੱਥੇ ਰਹਿ ਗਿਆ ਰੋਟੀ ਇੰਨਾ? ਬੱਲਾ ਬੱਲਾ,
ਸਾਰਾ ਫਿਰ ਨੀਵੇਂ ਕਰਕੇ।
ਫੁੱਲ ਮੀਂਹ ਪੈਂਦਾ ਬਾਈ, ਫੁੱਲ। ਲਓ ਜੀ ਬਾਈ, ਜੇਲ੍ਹ ਕੰਨੀ ਵੀ ਦੇਖ ਲਓ ਮੀਂਹ ਫਿਰ।
ਇੱਥੇ ਖੜੀ ਹੈ ਜੀ।
ਹੈਂ, ਕਿੱਥੇ ਕਰਨਾ? ਲੈ ਭਿੱਜਣਾ ਉਰੇ ਹੁਣ ਚੱਲ। ਜੇਲ੍ਹ ਦੇ ਲਾ ਕੇ ਵੀ ਫੁੱਲ ਮੀਂਹ ਬਾਈ, ਇੱਥੇ ਵੀ ਪਾਣੀ ਖੜਦਾ ਹੈ ਜੀ। ਲਓ ਜੀ ਬਾਈ, ਪਿੰਡ 'ਚ ਆ ਗਏ ਤੇ ਪਿੰਡ 'ਚ ਵੀ ਫੁੱਲ ਮੀਂਹ ਹੈ। ਪਾਣੀ ਖੜ ਗਿਆ, ਦੇਖੋ ਮੋੜਾਂ ਤੇ। ਨਾਲੇ ਚੱਲਦੇ ਮਾਰੋ ਮਾਰ ਮੋੜ। ਉਹ ਤੁਹਾਡੀ ਘਰ ਕੰਨੀ ਨੂੰ ਜਾਣਾ ਹੈ ਇੱਥੇ। ਉਹ ਰੋਟੀ ਇੱਥੇ ਵੀ, ਆਪਣੇ ਪਿੰਡ 'ਚ ਵੀ ਇੰਨਾ ਪਾਣੀ। ਜਾਣਦੇ ਜਾਣਦੇ ਖਿੱਚ।